ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਬੇਟੀ ਦੀ ਐਲਬਮ ਦਿਖਾ ਰਹੇ ਹਾਂ। ਇਹ ਦਿਖਾਉਣ ਦਾ ਮਤਲਬ ਇਹੀ ਆ ਵੀ ਜਿਹੜੇ ਕਮੈਂਟਸ ਆਉਂਦੇ ਸੀਗੇ ਨਾ, ਉਹਨਾਂ ਦੇ ਬਾਰੇ। ਪਹਿਲਾਂ ਤੁਸੀਂ ਮਾਤਾ ਜੀ ਨੂੰ ਮਿਲ ਲਓ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਐਲਬਮ ਦਿਖਾਉਣਾ, ਮੈਨੂੰ ਕੋਈ ਉਹਦੀ, ਮੇਰੇ ਤਾਂ ਦਿਲ ਦਾ ਟੁਕੜਾ ਸੀ, ਮੇਰੇ ਦਿਲ ਦਾ ਸਾਰਾ ਮਾਸ ਨਿਕਲ ਗਿਆ, ਮੇਰਾ ਘਰ ਖਾਲੀ ਹੋ ਗਿਆ। ਇਹ ਐਲਬਮ ਦਿਖਾਉਣ ਲੱਗੇ ਮੇਰਾ ਬਹੁਤ ਦਿਲ ਹਿੱਲਦਾ। ਪਰ ਤੁਸੀਂ ਲੋਕ ਜਿਹੜੇ ਕਹਿੰਦੇ ਹੋ ਨਾ ਵੀ ਇਹ ਮਿਲਣੀਆਂ ਇਹ ਨਹੀਂ ਜੀ, ਉਹ ਨਹੀਂ ਜੀ, ਇਹ ਮਿਲਣੀਆਂ ਇੱਕ ਵਾਰ ਸਟੂਡੀਓ ਨੇ ਵੀ ਹੱਥ ਖੜੇ ਕਰਤੇ ਸੀ ਵੀ ਮੈਂ ਇੰਨੀਆਂ ਫੋਟੋਆਂ ਨਹੀਂ ਕਰਾ ਸਕਦਾ, ਸਿਰਫ ਇਕੱਲੀ ਐਲਬਮ ਇਹਨਾਂ ਦੀ ਉਹ ਰਹਿ ਜਾਏਗੀ, ਹੋਰ ਨਹੀਂ ਮੈਂ ਦਿਖਾ ਸਕਦਾ। ਮੈਨੂੰ ਪਤਾ ਕਿ ਹਾਂ ਇਹ ਮਿਲਣੇ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਦੇਖਿਆ ਸੀ ਕਿ ਹਾਂ ਇੰਨੀਆਂ ਵੀ ਮਿਲਣੀਆਂ ਹੁੰਦੀਆਂ ਨੇ। ਤੁਸੀਂ ਲੋਕ ਕਹਿੰਦੇ ਹੋ ਕਿ ਹਾਂ ਇੱਦਾਂ ਨਹੀਂ, ਇੱਦਾਂ ਨਹੀਂ। ਡਰੋ ਰੱਬ ਤੋਂ ਧੀ ਵਾਲਿਓ, ਜਾਂ ਧੀ ਹੋਊਗੀ ਜਾਂ ਹੈਗੀ ਹੈ, ਇਹ ਡਰੋ ਕਿ ਹਾਂ ਜਿਹਦੇ 'ਤੇ ਬੀਤਦੀ ਉਹ ਕਿਵੇਂ ਬੀਤ ਰਹੀ ਹੈ। ਮੈਨੂੰ ਕੋਈ ਦਿਖਾ ਕੇ ਮੈਂ ਨਾ ਕੋਈ ਵਾਪਸ ਉਹ ਨਹੀਂ ਕਹਿੰਦੀ ਕਿ ਤੁਸੀਂ ਮੈਨੂੰ ਦੇ ਕੇ ਜਾਓ, ਸਿਰਫ ਤਾਂ ਦਿਖਾ ਰਹੀ ਹਾਂ ਜਿਨ੍ਹਾਂ ਦਾ ਦਿਲੋਂ ਕੀਤਾ, ਜਿਨ੍ਹਾਂ ਦਾ ਸਭ ਕੁਝ ਕੀਤਾ, ਜੋ ਉਹਨਾਂ ਨੇ ਡਿਮਾਂਡ ਕੀਤੀ ਮੈਂ ਪੂਰੀ ਕੀਤੀ। ਉਹ ਮੇਰੇ ਦੇਖੋ ਮੇਰੀ ਧੀ ਦੀ ਜਾਨ ਲੈ ਗਈ। ਮੈਨੂੰ ਜੇ 44 ਨਾਲ ਨਹੀਂ ਸੀ ਸਰਿਆ 80 ਕਰਾ ਲੈਂਦੇ, ਪਰ ਮੇਰੀ ਕੁੜੀ 'ਤੇ ਤਾਂ ਬਖਸ਼ਿਸ਼ ਰੱਖਦੇ, ਕੁੜੀ 'ਤੇ ਤਾਂ ਦਇਆ ਰੱਖਦੇ ਨਾ। ਉਹਨੇ ਕੀ ਵਿਗਾੜਿਆ ਸੀ ਤੁਹਾਡਾ? ਹੁਣ ਤੁਸੀਂ ਇਹ ਲੋਕ ਕਹਿੰਦੇ ਹੋ ਕਿ ਹਾਂਜੀ ਇੰਨਾ 40 ਮਿਲਣੀਆਂ ਕਿਵੇਂ ਹੋ ਸਕਦੀਆਂ। ਛੋਟੇ ਹੱਥ 'ਚ ਭਰ ਕੇ ਆਈਆਂ ਸੀ। ਜਿਸ ਦੁਕਾਨ ਤੋਂ ਕੰਬਲ ਖਰੀਦੇ ਸੀ ਨਾ, ਉਹਨੇ ਇਹ ਕਿਹਾ ਸੀ ਵੀ ਸਾਡਾ ਤਾਂ ਕੰਮ ਹੈ ਜੀ ਵਿਕੇ ਸਾਡਾ ਵਧੀਆ, ਪਰ ਅਸੀਂ ਪਹਿਲੀ ਵਾਰ ਦੇਖਿਆ ਕਿ ਐਡਾ ਛੋਟਾ ਹਾਥੀ ਭਰ ਕੇ ਇਕੱਲੀਆਂ ਮਿਲਣੀਆਂ ਦੇ ਕੰਬਲਾਂ ਦਾ ਜਾ ਰਿਹਾ। ਉਹ ਕੰਬਲ ਬੋਰੀ ਕੰਬਲ ਨਹੀਂ ਸੀਗੇ, 100 ਰੁਪਏ ਵਾਲਾ ਕੰਬਲ ਨਹੀਂ ਸੀਗਾ, 1800 2000 ਦਾ ਇੱਕ ਕੰਬਲ ਸੀ। ਵੀ ਹਾਂ ਵੀ ਕੋਈ ਐ ਨਾ ਕਹੇ ਵੀ ਆਹ ਕੀ ਦਿੱਤਾ। ਥੋੜ੍ਹਾ ਜਿਹਾ ਰੱਬ ਦੇ ਵਾਸਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਰੱਬ ਦੇ ਵਾਸਤੇ ਥੋੜ੍ਹਾ ਜਿਹਾ ਡਰ ਕੇ ਬੋਲਿਆ ਕਰੋ। ਮੈਨੂੰ ਪਤਾ ਮੈਂ ਦੇ ਕੇ ਕੋਈ ਥੋਤੋਂ ਥੋੜ੍ਹੀ ਲੈਣੇ ਆ, ਜਾਂ ਤੁਹਾਨੂੰ ਦਿਖਾ ਦੇ ਕੇ ਇਹ ਥੋੜ੍ਹੀ ਕਹਿੰਦੇ ਵੀ ਹਾਂਜੀ ਤੁਸੀਂ ਮੇਰੇ ਵਾਪਸ ਕਰ ਦਿਓ। ਮੈਨੂੰ ਦੇ ਵੀ ਜਾਣਗੇ ਜਾਂ ਇਹ ਕੰਬਲ ਮੋੜ ਦੇਣਗੇ, ਮੈਂ ਤਾਂ ਛਿੱਤਰ ਨਹੀਂ ਮਾਰਦੀ ਇਹੋ ਜਿਹੇ ਗੰਦ ਖਾਨੇ ਦੇ ਮੈਨੂੰ। ਪਰ ਇਹ ਨਹੀਂ ਸੀ ਪਤਾ ਇਹ ਇੰਨੇ ਗੰਦੇ ਬੰਦੇ ਆ, ਇੰਨੇ ਗੰਦੇ ਬੰਦੇ ਆ ਇਹ। ਹਾਂ ਮੇਰੀ ਕੁੜੀ ਪਤਾ ਨਹੀਂ ਉਹ ਢਿੱਡ 'ਚ ਕੀ ਕੀ ਲੈ ਕੇ ਚਲੀ ਗਈ, ਕੀ ਕੀ ਦੱਸ ਗਈ। ਹੁਣ ਅੱਜ ਤਾਂ ਮੈਨੂੰ ਇਹੀ ਲੱਗਦਾ ਵੀ ਜਿਹੜੇ ਵੀ ਦਿਨ ਉਹਨੇ ਕੱਟੇ ਨੇ, ਪਤਾ ਨਹੀਂ ਉਹਨੇ ਕਿਵੇਂ ਕੱਟੇ ਨੇ। ਜਿੱਦਾਂ ਲਾਸਟ ਦਿਨ ਉੱਥੇ ਲੜ ਕੇ ਉਹਨਾਂ ਨੇ ਕੱਢੀ ਹੈ ਨਾ, ਕੁੜੀ ਨੇ ਇਹ ਕਿਹਾ ਸੀ ਮੰਮਾ ਮੇਰਾ ਪਰਸ ਦੇ ਦਿਓ। ਉਹ ਮੁੰਡਾ ਬੋਲਿਆ ਜਿਹਦੇ ਨਾਲ ਵਿਆਹੀ ਗਈ ਹੈ, ਕਹਿੰਦਾ ਪਰਸ ਕੀ ਕਰਨਾ? ਕਹਿੰਦੀ ਵੀ ਮੇਰੇ ਵਿੱਚ ਥੋੜ੍ਹਾ ਬਹੁਤ ਪੋਕਟ ਮਨੀ ਹੈ। ਕਹਿੰਦਾ ਕਿਉਂ 10 ਮਹੀਨੇ ਰੋਟੀ ਨਹੀਂ ਖਾਧੀ? ਉਹਨਾਂ ਨੂੰ ਕੰਬਲ ਲੈਣ ਲੱਗੇ, ਮਿਲਣੀਆਂ ਕਰਾਉਣ ਲੱਗੇ ਸ਼ਰਮ, 10 ਮਹੀਨੇ ਰੋਟੀ ਦੇ ਪੈਸੇ ਵੀ ਮੰਗਦਾ ਸੀ। ਇਹ ਕਹਿੰਦੇ ਆ ਨਾ ਜੇ ਹਾਈ ਲੈਵਲ ਦੇ ਫਲਾਨਾ ਟਿਮਕਾ ਉਹ, ਪਰ ਇਹ ਤਾਂ ਦੇਖੋ ਨਾ ਉਹਦੇ 10 ਮਹੀਨਿਆਂ ਦੀ ਰੋਟੀ ਦਾ ਵੀ ਹਿਸਾਬ ਮੰਗਿਆ ਵੀ ਤੂੰ 10 ਮਹੀਨੇ
ਇਹ ਤਾਂ ਕਮੈਂਟਸ ਵਿੱਚ ਇਹ ਲਿਖਦੇ ਨੇ ਕਿ ਰੋਟੀ ਦੇ ਪੈਸੇ ਮੁੰਡੇ ਵਾਲਿਆਂ ਨੇ ਦਿੱਤੇ ਸੀ। ਤੁਸੀਂ ਦੇਖੋ ਵੀ ਰੋਟੀ ਤਾਂ ਉਹ ਕੁੜੀ ਨੂੰ ਨਹੀਂ ਖਵਾ ਸਕੇ।
ਉਹਨੂੰ 20 ਰੁਪਏ ਦੇ 50 ਰੁਪਏ ਦੇ ਚਾਵਲ ਨਹੀਂ ਉਹਨਾਂ ਤੋਂ ਉਹ ਹੋਏ ਬਰਦਾਸ਼ਤ, ਤੋਂ ਕੁੜੀ ਤੇ 10 ਮਹੀਨੇ ਰੋਟੀ ਵੀ ਕਹਿੰਦੇ ਨੇ ਪੈਸੇ ਕਿਹੜੇ ਪੈਸੇ ਮੰਗਦੀ ਹੈ, 10 ਮਹੀਨੇ ਰੋਟੀ ਖਾਧੀ ਹੈ।
ਹਾਂਜੀ।
ਜੇ ਉਹਨਾਂ ਨੇ ਉਹ ਕਰਨਾ ਸੀ ਨਾ, ਮੈਂ ਮਿੰਨਤਾਂ ਕੀਤੀ ਹੈ, ਮੈਂ ਪੈਲਸ ਵਿਆਹ ਨਹੀਂ ਕਰ ਸਕਦੀ, ਮੈਂ ਕਲੋਨੀ 'ਚ ਹੀ ਕਰੂੰਗੀ। ਨਹੀਂ ਜੀ, ਸਾਡੀ ਇੱਜ਼ਤ ਦਾ ਸਵਾਲ ਹੈ, ਸਾਡਾ ਸਰੀਕਾ ਕੀ ਕਹੂਗਾ। ਉਹ ਸਰੀਕੇ ਨੂੰ ਵੀ ਸਾਰਾ ਕੁਝ ਦਿਖਾਤਾ ਸੀ ਅਸੀਂ, ਤਾਂ ਹਲੇ ਵੀ ਕਮੀ ਸੀ ਕੋਈ।
ਦੀਵਾਲੀਆਂ ਦੁਸਹਿਰੇ ਵੀ ਮੰਗ ਮੰਗ ਕੇ ਦਿੱਤੇ ਨੇ, ਹਲੇ ਵੀ ਕਮੀ ਸੀ ਕੋਈ? ਕੀ ਸਾਡੇ ਨਾ ਮੈਨੂੰ ਗਮਲਿਆਂ ਦਾ ਬਹੁਤ ਸ਼ੌਂਕ ਹੈ, ਬਹੁਤ ਵੱਡੇ ਵੱਡੇ ਗਮਲੇ, ਇੱਕ ਗਮਲਾ ਮਤਲਬ ਬਹੁਤ 500 ਦਾ, 1000 ਰੁਪਏ ਦਾ ਇੱਕ ਗਮਲਾ। ਇਹਨਾਂ ਨੇ ਕਿਹਾ ਤੇਰੀ ਮਾਂ ਦੇ ਐਡਾ ਬਾਗ ਲਾਇਆ ਹੋਇਆ, ਸਾਨੂੰ ਤਾਂ ਕੁਝ ਦਿੰਦੀ ਨਹੀਂ, ਸਾਨੂੰ ਗਮਲੇ ਦੇ ਦੇਵੇ। ਮੈਂ ਨਾ ਆਪਣਾ ਬਲੈਰੋ ਭਰ ਕੇ ਗਮਲਿਆਂ ਦੀ ਭੇਜੀ ਵੀ ਹਾਂ ਮੇਰੀ ਕੁੜੀ ਨੂੰ ਕੋਈ ਵੀ ਆਂਚ ਨਾ ਆਵੇ। ਛੋਟੇ ਬੜੇ ਜਿੰਨੇ ਵੀ ਸੀ ਪੂਰਾ ਭਰ ਕੇ 3 ਘੰਟੇ ਲਾ ਕੇ ਇਹਨਾਂ ਦੇ ਵੇਟਰਾਂ ਨੇ ਗਮਲੇ ਚੜ੍ਹਾਏ ਨੇ ਉੱਥੇ। ਇਹ ਗੱਲਾਂ ਮਾਰਦੇ ਨੇ ਰੋਟੀ ਦੇ ਪੈਸੇ ਦਿੱਤੇ, ਜੇ ਰੋਟੀ ਦੇ ਪੈਸੇ ਇਹਨਾਂ ਤੋਂ ਹੀ ਲੈਣੇ ਸੀ ਮੈਂ, ਜੋ ਕੁਝ ਦੇ ਕੇ ਆਈ ਉਹ ਵੀ ਦੱਸਣ ਨਾ। ਪਰ ਮੈਂ ਫੇਰ ਵੀ ਕਹਿੰਦੀ ਆ ਵੀ ਰੱਬ ਤੋਂ ਡਰੋ, ਰੱਬ ਤੋਂ ਡਰੋ। ਹਲੇ ਵੀ ਨਹੀਂ ਡਰਦੇ, ਘਰੋਂ ਬੇਘਰ ਹੋਏ ਫਿਰਦੇ ਨੇ, ਹਲੇ ਵੀ ਨਹੀਂ ਡਰਦੇ। ਮੇਰੀ ਕੁੜੀ ਦੀ ਨਾ ਇੱਕ ਇੱਕ ਨਸ ਨਸ ਦੀ ਬਦ ਦੁਆ ਉੱਥੇ ਪਈ ਹੈ ਵੀ ਆਪਣਾ ਬਦਲਾ ਲਊਗੀ, ਉਹ ਜਿਹੜੀ ਮਰਜ਼ੀ ਰੂਹ 'ਚ ਲੈ ਜਾਵੇ ਆ ਕੇ। ਇਹ
ਨਹੀਂ, ਸਜ਼ਾ ਤਾਂ ਦਵਾਵਾਂਗੇ ਜੀ, ਸਜ਼ਾ ਤਾਂ ਦਵਾਉਣੀ ਹੀ
ਹਾਂ, ਸਜ਼ਾ ਤਾਂ
ਇਹਨਾਂ ਦਾ ਘਰ ਉੱਜੜ ਜਾਣਾ ਇਹਨਾਂ ਦਾ।
ਦਵਾਉਣੀ ਆ ਆਪਾਂ।
ਬਾਕੀ ਐਲਬਮ
ਚਲੋ ਆਪਾਂ ਦਿਖਾਈਏ ਤੁਹਾਨੂੰ ਐਲਬਮ।
ਤੁਸੀਂ ਦੇਖ ਲਓ ਜੀ, ਕਹਿੰਦੇ ਨੇ 28 ਲੱਖ ਦਾ ਖਰਚਾ ਨਹੀਂ ਆਇਆ ਵਿਆਹ ਦੇ ਉੱਤੇ, ਕੀ ਕਮੀ ਸੀ ਵਿਆਹ ਦੇ ਵਿੱਚ?
ਕੋਈ ਨਾ, ਮੇਰਾ 28 ਲੱਖ ਰੱਖ ਲੈਣ, ਮੈਨੂੰ ਨਹੀਂ ਲੋੜ ਹੈਗੀ 28 ਲੱਖ ਦੀ, ਜਿਹੜਾ 30 ਲੱਖ ਰੱਖ ਲੈਣ, ਮੇਰੀ ਨਹੀਂ, ਮੇਰੀ ਕੁੜੀ ਨਹੀਂ ਵਾਪਸ ਆਉਣੀ। ਪਰ ਇਹ ਇਹਨਾਂ ਦਾ ਢਿੱਡ ਭਰਿਆ ਹੋਣਾ ਚਾਹੀਦਾ, ਇਹਨਾਂ ਦਾ ਭਰਨਾ ਹੀ ਨਹੀਂ, ਭੁੱਖਿਆਂ ਦਾ ਕਦੇ ਭਰਿਆ? ਜਿਹੜੇ ਜਿਨ੍ਹਾਂ ਨੂੰ ਮੰਗ ਕੇ ਖਾਣ ਦੀ ਆਦਤ ਪੈ ਜਾਵੇ ਨਾ, ਉਹਨਾਂ ਦੇ ਨਹੀਂ ਭਰਦੇ ਹੁੰਦੇ।
ਨਹੀਂ ਭਰਦਾ ਜੀ, ਨਹੀਂ ਇਹ।
ਇੱਕ ਦੋ 20 ਰੁਪਏ ਦੇ ਚਾਵਲਾਂ ਪਿੱਛੇ ਕੀਤੀ ਆ, ਹੁਣ ਠੀਕਰੇ ਖਾਊਗੀ ਜੇਲ੍ਹ ਦੇ।
ਆ ਦੇਖੋ ਹਲਦੀ ਦੀ।
ਆ ਬੈਠੀ ਆ।
ਸਾਡੀ ਸੋਨੇ ਵਰਗੀ ਬੱਚੀ ਇਹਨਾਂ ਨੇ ਰੋਲ ਕੇ ਰੱਖਤੀ।
ਕਹਿੰਦੇ ਆ ਕਿ ਜਿਹਨੇ ਧੀ ਦੇਤੀ ਉਹਨੇ ਰੱਖਿਆ ਹੀ ਕੀ ਹੈ, ਹਨਾ?
ਆਹ ਦੇਖੋ,
ਆ ਮਾਵਾਂ ਧੀਆਂ ਖੜੀਆਂ ਨੇ ਹਲਦੀ ਦੇ ਵਿੱਚ,
ਪਰ ਇਹ ਦੇਖ ਲਓ,
ਆਹ ਬ੍ਰਦਰ ਖੜਾ ਨਾਲ ਜਿਹੜੇ ਆਹ ਬ੍ਰਦਰ ਤੇ ਜੀ ਇਲਜ਼ਾਮ ਲਾਉਂਦੇ ਸੀ, ਕਹਿੰਦੇ ਬ੍ਰਦਰ ਤਾਂ ਗੱਡੀ 'ਚ ਰੀਲਾਂ ਪਾਉਂਦਾ, ਐਂ ਕਰਦਾ ਜਿਉਂ ਕਰਦਾ।
ਜਿਹੜੀ ਚੱਕ ਕੇ ਮੇਰੇ
ਉਹ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਆ।
ਉਹਦਾ ਮੈਂ ਸ਼ਾਰਟ ਵੀ ਪਾਇਆ ਇੱਕ ਅਲੱਗ। ਕਈ ਵਾਰ ਅਗਲਾ ਵੀਡੀਓ ਪੂਰੀ ਨਹੀਂ ਦੇਖਦਾ ਹਨਾ, ਅਗਲਾ ਸ਼ਾਰਟ ਦੇਖ ਲਵੇ। ਹੁਣ ਤਾਂ ਇਹੀ ਆ ਜੀ, ਰਿਕੁਐਸਟ ਇਹੀ ਆ ਵੀ ਤੁਸੀਂ ਸਾਥ ਦਿਓ।
ਆ ਦੇਖੋ ਮੇਰਾ ਮਹਿਲ ਵਰਗਾ ਘਰ ਹੈ, ਮੈਂ ਇਹਨਾਂ ਦੇ ਟੁਕੜਿਆਂ ਤੇ ਪਲੀ ਹੋਈ ਸੀ ਕਿ ਇਹਨਾਂ ਨੂੰ ਦੇਖਦੀ ਸੀ ਇਹ ਆਉਣ ਤਾਂ ਮੈਂ ਰੋਟੀ ਖਾਵਾਂ। ਭੁੱਖਿਆਂ ਨੇ ਮੰਗ ਮੰਗ ਕੇ ਮੇਰੀ ਕੁੜੀ ਦੀ ਜਾਨ ਲੈ ਲਈ, ਡਿਮਾਂਡਾਂ ਹੀ ਨਹੀਂ ਮੁੱਕੀਆਂ ਇਹਨਾਂ ਦੀਆਂ।
ਉਹੀ ਤਾਂ ਗੱਲ
ਆ ਦੇਖ ਲਓ ਮੇਰੇ ਘਰ 'ਚ ਕੀ ਨਹੀਂ ਹੈਗਾ, ਕੀ ਨਹੀਂ ਹੈਗਾ ਮੇਰੇ ਘਰ 'ਚ।
ਆ। ਆ ਦੇਖੋ, ਆ ਇੰਨੀ ਸਜਾਵਟ।
ਜਿਹੜੀ ਉਹ ਮੇਰੀ ਗਈ ਸੀ ਨਾ, ਮੇਰੇ ਘਰ 'ਚ ਮੇਰੀ ਮਹਾਰਾਣੀ ਸੀ, ਐਂ ਬੈਠੀ ਹੁੰਦੀ ਸੀ ਜਿਵੇਂ ਕੋਈ ਹੀਰੋਇਨ ਬੈਠੀ ਹੁੰਦੀ ਆ, ਜਿਹੜੀ ਤੁਸੀਂ ਐਂ ਮਾਰ ਕੇ ਸਿੱਟਤੀ। ਦੇਖਿਓ ਤੁਹਾਡੇ ਸੀਨੇ 'ਚ ਕਿਵੇਂ ਚੀਰ ਕੇ ਜਾਊਗੀ ਤੁਹਾਡਾ ਸੀਨਾ ਜਿਹੜਾ ਤੁਸੀਂ ਕੀਤਾ ਆ।
ਇਹ ਜਾਗੋ ਵਾਲੀਆਂ ਆ ਗਈਆਂ। ਚਲੋ ਆ ਜਾਓ, ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਮਿਲਣੀ ਦੀਆਂ ਨਾ। ਕਹਿੰਦੇ ਸੀ ਮਿਲਣੀ ਦੀਆਂ ਫੋਟੋਆਂ ਦਿਖਾਓ ਜੀ, ਮਿਲਣੀ ਦੀਆਂ, ਇਹਨਾਂ ਨੂੰ ਮਿਲਣੀ ਦੀਆਂ। ਆਹ ਦੇਖੋ
ਵਧਾਇਆ।
ਸੇਰਾ ਵਧਾਇਆ ਸੀ।
ਕਲੰਗੀ ਸਿਹਰਾ ਵਧਾਇਆ ਸੀਗਾ।
ਇਹ ਗੁਰਦੁਆਰੇ ਦੀਆਂ ਫੋਟੋਆਂ, ਜਿਸ ਗੁਰਦੁਆਰੇ ਦੇ ਵਿੱਚ ਬਹਿ ਕੇ ਕਸਮਾਂ ਖਾਧੀਆਂ ਸੀ, ਕੋਈ ਗੱਲ ਨਹੀਂ, ਉਹ ਮਹਾਰਾਜ ਤੈਨੂੰ ਦੇਖੂਗਾ।
ਗੁਰੂ ਮਹਾਰਾਜ ਦੀ ਲਾਠੀ ਦੀ ਆਵਾਜ਼ ਨਹੀਂ ਆਉਂਦੀ।
ਇਹਨਾਂ ਦਾ ਕੋਈ ਯਕੀਨ ਆ ਜੀ?
ਹੂੰ।
ਇਹਨਾਂ ਨੇ ਧੰਦਾ ਬਣਾ ਲਿਆ। ਬਚਿਓ, ਤੁਹਾਨੂੰ ਇਹ ਵੀਡੀਓ ਅਸੀਂ ਤਾਂ ਪਾਉਂਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹਨਾਂ ਨੂੰ ਕੁੜੀ ਨਾ ਆਪਦੀ ਦੇ ਬੈਠੇ ਹੋ ਆ ਕੁਲਵੀਰ ਪੈਲਸ ਵਾਲਿਆਂ ਨੂੰ।
ਆਹ ਦੇਖ ਲਓ ਜੀ, ਮਿਲਣੀਆਂ ਹੋ ਗਈਆਂ ਨੇ ਸ਼ੁਰੂ। ਆਹ ਖੜੇ ਨੇ ਹਾਰ ਲੈ ਕੇ ਸਾਰੇ।
ਆਹ ਦੇਖੋ, ਪਹਿਲੀ ਮਿਲਣੀ।
ਮਿਲਣੀਆਂ ਦੇ ਉੱਪਰ ਕੀ ਕੀ ਦਿੱਤਾ ਇਹ ਵੀ ਦੇਖ ਲਓ ਨਾ।
ਪਹਿਲੀ
ਹਰ ਲਿਫਾਫੇ 'ਚ 500 ਰੁਪਈਆ ਸੀ, ਨਾਲ ਰਿੰਗਾਂ ਨੇ, ਕੰਬਲ ਹੈ।
ਉਹ ਆ ਦੇਖੋ ਦੂਜੀ ਮਿਲਣੀ, ਆ ਤੀਜੀ ਮਿਲਣੀ, ਇੱਕ ਚੌਥੀ ਮਿਲਣੀ, ਇੱਕ ਮਿੰਟ ਪੇਜ ਰਹਿ ਗਿਆ ਇੱਕ,
ਚੌਥੀ।
ਨਹੀਂ ਨਹੀਂ, ਆਹੀ ਆ।
ਹਾਂਜੀ ਚੌਥੀ ਮਿਲਣੀ। ਆ
ਆ ਖੜੀ ਹੈ ਰਾਜਵੀਰ ਕੌਰ, ਜਿਹਨੇ ਮੇਰੀ ਕੁੜੀ ਦੀ ਚੌਲਾਂ ਪਿੱਛੇ ਜਾਨ ਲੈ ਲਈ। ਆ ਰਿੰਗਾਂ ਲੈਣ ਲੱਗੇ ਨੂੰ।
ਇਹਦੀ ਸ਼ਕਲ ਦੇਖ ਲਓ, ਕਿੰਨਾ ਰੂਡ ਫੇਸ ਆ ਇਹਦਾ ਫੇਸ।
ਇਹਨੂੰ ਸਜ਼ਾ ਤਾਂ ਦਵਾ ਕੇ ਹੀ ਹਟਣੀ ਆ ਆਪਾਂ ਜੀ, ਸਜ਼ਾ ਤਾਂ ਦਵਾਉਣੀ ਦਵਾਉਣੀ ਆ।
ਨਹੀਂ, ਬਾਕੀ ਤੁਸੀਂ ਕਮੈਂਟਸ ਕਰਕੇ ਦੱਸਿਓ ਵੀ।
ਆਹ ਦੇਖੋ, ਕਹਿੰਦੀ ਸੀ, ਕਹਿੰਦੀ ਕਿੱਟੀ ਸੈੱਟ ਕਹਿੰਦੀ ਸੀ ਨਾ,
ਹਾਂ, ਕਹਿੰਦੀ ਕੱਲੇ ਟੋਪਸ ਮੱਥੇ ਮਾਰੇ, ਕਿੱਟੀ ਸੈੱਟ।
ਟੌਪਸ। ਆਹ ਟੌਪਸ ਦੇਖੋ ਜੀ ਤੁਸੀਂ ਆਪ ਦੇਖੋ, ਆਹ ਟੌਪਸ ਜੇ ਆਹ ਟੌਪਸ ਹੀ ਬਣਾਉਣੇ ਹੋਣ ਨਾ, ਕਿੰਨੇ ਦੇ ਬਣਨਗੇ?
ਇਹ 3.5 3 ਗ੍ਰਾਮ ਦੇ ਸੀਗੇ, 25 25 30 30 ਹਜ਼ਾਰ ਦੇ ਬਣੇ ਨੇ। ਆ ਬੈਠੀ ਆ ਉਹਦੀ ਆਸਟ੍ਰੇਲੀਆ ਵਾਲੀ, ਉਹਨੂੰ ਵੀ ਬਰਾਬਰ ਪਾਏ।
ਆਸਟ੍ਰੇਲੀਆ ਵਾਲੀ ਨੂੰਹ ਆ ਜੀ, ਜਿਹੜੀ ਕਹਿੰਦੀ ਸੀ ਫੋਟੋ ਨਹੀਂ ਲੱਗਣ ਦੇਣੀ ਦੀਵਾਰ ਤੇ।
ਆ ਵੀ ਬੈਠਾ ਅੰਗੂਠੀ ਲਈ।
ਚੌਥੀ, ਪੰਜਵੀਂ, ਛੇਵੀਂ, ਆਹ ਸੱਤਵੀਂ ਮਿਲਣੀ ਆ ਜੀ। ਇਹ ਆ ਗਈਆਂ ਯਾਨੀ ਕਿ ਕੰਬਲਾਂ 'ਤੇ 500 ਰੁਪਈਆ।
ਕੰਬਲ ਤੇ 500 ਰੁਪਈਆ।
ਆ ਦੇਖ ਲਓ ਤੁਸੀਂ, ਕੰਬਲੇ ਨਹੀਂ ਚੱਕੇ ਜਾ ਰਹੇ ਉਹਨਾਂ ਤੋਂ।
6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24।
24 ਤੋਂ ਬਾਅਦ,
24 ਤਾਂ ਤੁਸੀਂ ਇਹਦੇ ਵਿੱਚ ਲੱਗੀਆਂ ਹੋਈਆਂ ਨੇ ਬਾਕੀ।
24 ਤੋਂ ਬਾਅਦ ਸਟੂਡੀਓ ਨੇ ਹੱਥ ਖੜੇ ਕਰਤੇ ਵੀ ਇੰਨੀਆਂ ਫੋਟੋਆਂ ਨਹੀਂ ਜੀ ਮੈਂ ਲਾ ਸਕਦਾ, ਐਲਬਮ ਭਰ ਜਾਣੀ ਹੈ। 44 ਨਾਲ ਤਾਂ ਐਲਬਮ ਕੱਲੀਆਂ ਮਿਲਣੀਆਂ ਦੀ ਭਰ ਜਾਣੀ ਆ।
ਐਲਬਮ ਉਹੀ ਤਾਂ ਗੱਲ ਆ ਜੀ, ਲੱਗਣੀ ਆ। ਆ ਵੀ 24 ਵੀ ਕਾਫੀ ਵੱਧ ਲਾਈਆਂ ਹੋਈਆਂ ਨੇ।
ਦੀਵਾਲੀ ਨੂੰ ਫੋਨ ਆ ਗਿਆ ਜੀ, 10 ਕੰਬਲ ਹੋਰ ਲੈ ਕੇ ਆਇਓ।
ਬਾਕੀ ਆ ਇਹਦੀ ਸ਼ਕਲ ਦੇਖ ਲਓ ਜੀ, ਇਹਦਾ ਕਦੇ ਰਿਸ਼ਤਾ ਆਵੇ ਕਿਸੇ ਦੀ ਧੀ ਵਾਸਤੇ, ਇਹਨੂੰ ਦੂਰੋਂ ਹੀ ਨਾ ਕਰ ਦਿਓ ਦੇਖ ਕੇ। ਇਹ ਮੁੰਡਾ ਨਹੀਂ ਹੈਗਾ, ਧੰਦਾ ਇਹ ਇਹਨਾਂ ਦਾ।
ਆਖੇ ਜੀ ਪੈਲਸ ਨਹੀਂ, ਪੈਲਸ ਨਹੀਂ। ਆਹ ਰੀਬਨ ਕੱਟਿਆ ਆ ਬੈਠੀ ਆ।
ਵਿਆਹ ਕਰ ਲਿਆ, ਦਾਜ ਲੈ ਲਿਆ, ਸੋਨਾ ਪਵਾ ਲਿਆ, ਕੁੜੀ ਭਜਾਤੀ।
ਆਹ ਨੂੰਹ ਨੇ ਫੋਨ ਕੀਤਾ ਸੀ ਨਾ ਵੀ ਫੋਟੋ ਲਹਾਓ
ਹਾਂ, ਇੱਥੋਂ ਫੋਟੋ ਲਹਾਓ ਜੀ ਇਹਦੀ।
ਉਂਗਲੀ ਚੱਕੋ, ਉਂਗਲੀ ਚੱਕੋ, ਉਂਗਲੀ ਚੱਕੋ।
ਇੱਥੇ ਨਹੀਂ ਤੇਰੀ ਫੋਟੋ ਚਾਹੀਦੀ, ਫੈਮਿਲੀ ਫੋਟੋ ਚਾਹੀਦੀ ਹੈ।
ਗੈਲਰੀ ਦੇ ਵਿੱਚ ਸਾਡੀ ਧੀ ਨੇ ਹੈ ਨਾ ਫੋਟੋ ਲਾਈ ਸੀਗੀ, ਯਾਨੀ ਕਿ ਹਸਬੈਂਡ ਵਾਈਫ ਦੀ ਦੋਨਾਂ ਦੀ। ਤੇ ਇਸ ਨੂੰਹ ਨੇ ਫੋਨ ਕੀਤਾ ਆਸਟ੍ਰੇਲੀਆ ਤੋਂ, ਇੱਥੇ ਫੈਮਿਲੀ ਦੀ ਫੋਟੋ ਲੱਗਣੀ ਆ। ਸਾਡੀ ਕੁੜੀ ਨੇ ਕਿਹਾ ਵੀ ਮੈਂ ਤੁਹਾਡੀ ਫੈਮਿਲੀ ਨਹੀਂ, ਫੋਟੋ ਲਾ ਕੇ ਮਾਰੀ ਉਹ ਸ਼ਰੂਤੀ।
ਕੱਟ ਹੁਣ।
ਸ਼ਰੂਤੀ ਨੇ ਲਾ ਕੇ ਫੋਟੋ,
ਸ਼ਰੂਤੀ ਦੀ ਹੈਗੀ ਆ ਕੋਈ ਫੋਟੋ ਇਹਦੇ 'ਚ? ਸ਼ਰੂਤੀ ਆਈ ਸੀ ਵਿਆਹ ਤੇ?
ਹਾਂ, ਆਈ ਹੋਈ ਸੀ। ਨਾ ਜੇ ਤੇਰੀ ਭੈਣ ਸੀ, ਉਹ ਤਾਂ ਸਿਹਰਾ ਨਾ ਬਣਾਇਆ, ਉਹ ਤਾਂ
ਪਿੱਛੇ ਮਿਲੀ ਨਹੀਂ।
ਆਹ ਫੋਟੋ ਆ ਲਓ।
ਦਰ ਨਾ ਰਖਵਾਇਆ।
ਆਹ ਬੰਦਾ ਵਾ ਜੀ, ਪੱਗ ਦੇ ਵਿੱਚ ਤਾਂ ਫੇਰ ਵੀ ਇਹ ਹੋਰ ਲੱਗਦਾ ਸੀ। ਕਿਤੇ ਵੀ ਮਿਲਦਾ ਸਾਨੂੰ ਜ਼ਰੂਰ ਕਮੈਂਟ ਕਰੋ ਵੀ ਇਹ ਇੱਥੇ ਆ। ਕਿਤੇ ਵੀ ਤੁਹਾਨੂੰ ਦਿਖਦਾ ਨਾ ਵੀ ਜਾਂ ਦੋਰਾਹੇ ਆ ਜਾਂ ਕਿਤੇ ਹੋਰ ਆ, ਇਹ ਬੰਦਾ ਜ਼ਰੂਰ ਤੁਸੀਂ ਸਾਨੂੰ ਦੱਸਣਾ, ਜਾਂ ਸੱਸ ਦਿਖ ਰਹੀ ਆ ਤੁਹਾਨੂੰ ਦੋਰਾਹੇ ਜਾਂ ਖੰਨੇ, ਤੁਸੀਂ ਜ਼ਰੂਰ ਸਾਨੂੰ ਫੋਨ ਕਰ ਦਿਓ ਬਸ ਇੱਕ ਵਾਰੀ।
ਡਿਸਕ੍ਰਿਪਸ਼ਨ 'ਚ ਨੰਬਰ ਦਵਾਂਗੇ ਅਸੀਂ, ਤੁਸੀਂ ਨੰਬਰ 'ਤੇ ਕਾਲ ਕਰੋ।
ਇਹ ਚਾਹੁੰਦਾ ਸੀ ਵੀ ਮੈਂ ਤੀਜਾ ਵਿਆਹ ਕਰਾਊਂ, ਪੈਸੇ ਸੋਨਾ ਸਾਨਾ ਲਵਾਂਗੇ।
ਉਹ ਇਹਨਾਂ ਨੂੰ ਪਤਾ ਕੀ ਹੈ, ਖਿਡੌਣਾ ਬਣਾਇਆ ਹੋਇਆ।
ਖਿਡੌਣਾ ਬਣਾ ਲਿਆ ਇਹਨਾਂ ਨੇ ਕੰਮ।
ਉਹਦੇ ਵਿੱਚ ਉਹ ਦੇਖਿਆ ਨੀ ਤੁਹਾਨੂੰ ਸੁਣਾਈ ਸੀਗੀ ਵਾਇਸ ਮੈਸੇਜ, ਕਹਿੰਦੀ ਜਿਵੇਂ ਪਹਿਲੀ ਕੱਢੀ ਉਵੇਂ ਹੀ ਤੈਨੂੰ ਕੱਢੂੰਗੀ।
ਉਹ ਆਪਾਂ ਪਲੇ ਕੀਤੀ ਸੀ ਪਿਛਲੀ
ਉਵੇਂ ਤੈਨੂੰ ਕੱਢੂਗਾ।
ਹਾਂ।
ਪਲੇ ਕੀਤੀ ਸੀ ਪਿਛਲੀ ਵੀਡੀਓ ਦੇ ਵਿੱਚ।
ਵੀਡੀਓ ਦੇ ਵਿੱਚ। ਦੇਖੋ ਵਿਚਾਰੀ ਕਿੰਨੀ ਖੁਸ਼ ਸੀਗੀ ਹਨਾ, ਇਹਦੇ ਕਿੰਨੇ ਸੁਪਨੇ ਹੋਣੇ ਆ, ਇਹਨੇ ਤਾਂ ਆਪਣਾ ਘਰ ਵਸਾਉਣ ਦੀ ਫਿਰ ਵੀ ਵਿਚਾਰੀ ਨੇ ਕੋਈ ਕਮੀ ਨਹੀਂ ਛੱਡੀ। ਆਹ ਉਹੀ ਆ ਹਨਾ ਜਿਹੜੀ ਉਹ ਫੋਟੋ ਸਕਰੀਨਸ਼ਾਟ ਵਾਲੀ ਹੈ ਨਾ, ਆਹ ਉੱਪਰ ਬੁੱਢੀ ਖੜੀ ਆ ਪੀਲੇ ਸੂਟ ਵਾਲੀ।
ਹੂੰ, ਉਹੀ ਹੈ, ਹਾਂ।
ਇਹ ਕਮੈਂਟ ਕਰਦੇ ਸੀਗੇ ਅਮਨਦੀਪ ਸਿੰਘ ਭੇਲੇ ਨਾਂ ਦੇ ਅਕਾਊਂਟ ਤੋਂ।
ਆ ਸੱਸ ਬੈਠੀ ਆ।
ਹੁਣ ਤਾਂ ਸ਼ਰਮ ਕਰੋ, ਹੁਣ ਤਾਂ ਉਹਦੀ ਜਾਨ ਵੀ ਲੈ ਲਈ, ਹੁਣ ਤਾਂ ਖਹਿੜਾ ਛੱਡ ਦੋ।
ਆਹ ਭਰਾ ਰੋ ਰਿਹਾ, ਇਹ ਭਰਾ ਦਾ ਨਾਂ ਲੈ ਕੇ ਬਦਨਾਮ ਕਰਦੇ ਸੀ, ਆਖੇ ਜੀ ਗੱਡੀਆਂ 'ਚ ਘੁੰਮ ਰਿਹਾ।
ਕੋਈ ਨਾ, ਜਿਹੜੇ ਕਰਦੇ ਨੇ ਉਹ ਵੀ ਕਿਸੇ ਦੇ ਭਾਈ ਹੋਣਗੇ ਹੀ, ਉਹਨਾਂ ਦੀ ਭੈਣਾਂ ਵੀ ਰੋਲਣਗੇ ਫੇਰ ਕਰਨ।
ਹਾਂਜੀ, ਉਹ ਸ਼ਰੂਤੀ ਦੀ ਫੋਟੋ ਕਿੱਥੇ ਕਹਿੰਦੇ ਸੀ? ਗੁਰਦੁਆਰੇ ਕੋਲੇ।
ਆਹ ਦੇਖ ਲਓ ਸ਼ਰੂਤੀ।
ਇਹ ਖੜੀ ਹੈ ਜੀ ਸ਼ਰੂਤੀ, ਜਿਹੜੀ ਕਹਿੰਦੇ ਆ ਜੀ ਬੇਟੀ ਆ, ਅਸੀਂ ਬੇਟੀ ਪਾਲੀ ਆ, 17 ਸਾਲ ਦੀ ਆ।
ਹਾਂ, ਬਲੈਕ ਡਰੈਸ ਵਾਲੀ। ਦੇਖ ਲਓ ਜੀ, ਇਹਦੇ ਨਾਲ ਰਿਲੇਸ਼ਨ ਸੀਗੇ ਮੁੰਡੇ ਦੇ।
ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਹਰ ਵੀਡੀਓ ਦੇਖਦੇ ਹੋ, ਵਧੀਆ ਕਮੈਂਟ ਕਰਦੇ ਹੋ, ਪਰ ਇੰਨਾ ਕੁ ਮੇਰਾ ਸਾਥ ਦਿਓ ਵੀ ਹਾਂ ਮੇਰੀ ਕੁੜੀ ਨੂੰ ਨਾ ਮਰੀ ਹੋਈ ਨੂੰ ਇਨਸਾਫ ਮਿਲੇ, ਉਹਦੀ ਆਤਮਾ ਨੂੰ ਸ਼ਾਂਤੀ ਵਾਸਤੇ ਨਾ ਸਾਥ ਦਿਓ ਪਲੀਜ਼।
ਧੰਨਵਾਦ ਜੀ।